ਪ੍ਰਧਾਨ ਮੰਤਰੀ ਨੇ ਪਹਿਲੀ ਵਾਰ ਕਾਫੀ ਸਪਸ਼ਟ ਜਿਹਾ ਰੂਪ ਦੇ ਵਿੱਚ ਇਹ ਕਿਹਾ ਹੈ ਕਿ ਔਰਤਾਂ ਦੇ ਨਾਲ ਜਿਹੜਾ ਦੁਰਵਿਵਹਾਰ ਹੋ ਰਿਹਾ ਹੈ ਜਾਂ ਜੋ ਵੀ ਘਟਨਾਵਾਂ ਵਾਪਰ ਰਹੀਆਂ ਨੇ, ਇਹ ਮਾਫੀਯੋਗ ਨਹੀਂ ਹੈ, ਇਹ ਪਾਪ ਹੈ ਤੇ ਇਹ ਜਿਹੜੇ ਅਪਰਾਧੀਆਂ ਨੂੰ ਲੋਕ ਸਹਿਯੋਗ ਕਰਨਗੇ ਉਹ ਕਦੇ ਬਖਸ਼ੇ ਨਹੀਂ ਜਾਣਗੇ। ਇਹ ਸਾਰਾ ਕੁਝ ਇਹ ਦੇਖਣ ਨੂੰ ਚੰਗਾ ਲੱਗਦਾ ਵੈਸੇ ਪ੍ਰਧਾਨ ਮੰਤਰੀ ਨੇ ਚਲੋ ਕਦੇ ਤਾਂ ਕਹੀ ਗੱਲ ਜਾ ਕੇ। ਇਦੋਂ ਪਹਿਲਾਂ ਮਨੀਪੁਰ ਹੋ ਗਿਆ, ਉਦੋਂ ਪਹਿਲਾਂ ਆਪਣੀਆਂ ਰੈਸਲਰ ਕੁੜੀਆਂ ਦੇ ਸਵਾਲ ਸੀ, ਕਿੰਨੇ ਵਾਪਰਦੇ ਨੇ ਬਾਰ-ਬਾਰ। ਆ ਇੱਥੇ ਹਰਿਆਣੇ 'ਚ ਵੀ ਇੱਕ ਮਾਮਲਾ ਮਹਿਲਾ ਕੋਚ ਦਾ ਆਇਆ ਸੀ, ਹਾਲਾਂਕਿ ਉਦੋਂ ਵੀ ਲੋਕ ਇਹ ਕਹਿੰਦੇ ਸੀ ਕਿ ਤੁਸੀਂ ਜਿਹੜੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਸਲੋਗਨ ਦਿੱਤਾ ਹੋਇਆ ਹੈ ਤੇ ਤੁਸੀਂ ਬੋਲਦੇ ਕਿਉਂ ਨਹੀਂ, ਖਾਮੋਸ਼ ਕਿਉਂ ਹੋ? ਔਰ ਤੁਸੀਂ ਤਾਂ ਰਿਜ਼ਾਈਨ ਵੀ ਕਿਸੇ ਦਾ ਕਦੇ ਨਹੀਂ ਲਿਆ, ਕਿਸੇ ਦੇ ਖਿਲਾਫ ਬੋਲਿਆ। ਬਿਲਕਿਸ ਬਾਨੋ ਕੇਸ ਵਾਲਾ ਮਾਮਲਾ ਹੈ, ਕਿੰਨੇ ਮਾਮਲੇ ਨੇ, ਜੇ ਆਲੇ ਦੁਆਲੇ ਝਾਤ ਵੀ ਮਾਰ ਲੈਣ ਤਾਂ ਐਂ ਤਾਂ ਲੱਗਦਾ ਹੋਊਗਾ ਬੰਦੇ ਨੂੰ ਮੈਂ ਕੀ ਕਹਿ ਰਿਹਾ ਤੇ ਮੈਂ ਰਿਐਕਟ ਬਾਕੀ ਜਗ੍ਹਾ ਨਹੀਂ ਕੀਤਾ ਤੇ ਇੱਥੇ ਕਿਉਂ ਕਰ ਰਿਹਾ। ਕੇਵਲ ਇਹ ਕਲਕੱਤੇ ਵਾਲੇ ਮਾਮਲੇ ਤੇ ਵੀ ਕੀਤਾ, ਚੰਗੀ ਗੱਲ ਹੈ, ਐ ਨਹੀਂ ਵੀ ਇਹਦੇ ਤੇ ਵੀ ਨਾ ਕਰਦੇ ਜੀ, ਮੇਰਾ ਖਿਆਲ ਹੈ, ਮੈਨੂੰ ਤਾਂ ਇਹ ਲੱਗਦਾ। ਪਰ ਜਿਹੜੇ ਬਾਕੀ ਮਾਮਲੇ ਨੇ ਉਹਨਾਂ ਤੇ ਨਾ ਕਰਨ ਦੇ ਪਿੱਛੇ ਕੀ ਰੀਜਨ ਹੈ? ਕੀ ਇਹੋ ਜਿਹੇ ਮਾਮਲਿਆਂ 'ਚ ਵੀ ਸਿਲੈਕਟਿਵ ਅਪਰੋਚ ਹੋ ਸਕਦੀ ਹੈ, ਪਿਕ ਐਂਡ ਚੂਜ਼ ਹੋ ਸਕਦਾ?
ਇਹ ਪਹਿਲਾਂ ਕਦੇ ਮੇਰੇ ਖਿਆਲ 'ਚ ਇਸ ਤਰ੍ਹਾਂ ਸਿਲੈਕਟਿਵ ਅਪਰੋਚ ਰੂਲਰ ਦੇ ਨਹੀਂ ਸੀ ਹੁੰਦੀ, ਜਿਹੜੇ ਬੰਦੇ ਰੂਲ ਕਰ ਰਹੇ ਆ ਮੁਲਕ ਦੇ ਵਿੱਚ ਜਾਂ ਹਕੂਮਤ ਕਰ ਰਹੇ ਆ। ਚਲੋ ਇਹ ਤਾਂ welcome ਹੈ ਨਾ ਕਿ ਆਖਰ ਪ੍ਰਧਾਨ ਮੰਤਰੀ ਇਸ ਮੁਲਕ ਦੇ ਨੇ ਮੂੰਹ ਖੋਲ੍ਹਿਆ ਆਪਣਾ, ਇਹ ਤਾਂ ਵਧੀਆ ਗੱਲ ਹੈਗੀ ਹੈ, ਭਾਵੇਂ ਕਈ ਸਾਲ ਲੱਗ ਗਏ ਮੂੰਹ ਖੋਲ੍ਹਦਿਆਂ ਨੂੰ, ਲੇਕਿਨ ਜੇ ਹੁਣ ਮੂੰਹ ਖੋਲ੍ਹਿਆ ਤੇ ਖੋਲ੍ਹਿਆ ਉਸ ਵੇਲੇ ਹੈ ਜਦੋਂ ਇੱਕ shocking incident non B J P state ਦੇ ਵਿੱਚ ਵਾਪਰਿਆ। ਇਹ ਦਿਮਾਗ ਇਹਨਾਂ ਲੋਕਾਂ ਦੇ ਇੰਨੇ ਪਰੋਕੀਅਲ ਕਿਉਂ ਹੈ, ਮੇਰੇ ਗੱਲ ਪੱਲੇ ਨਹੀਂ ਪੈ ਰਹੀ। ਬਿਲਕੁਲ ਸਾਰੇ ਮੁਲਕ ਨੇ ਕੰਡੈਮ ਕੀਤਾ, ਸਾਰੇ ਦੁਨੀਆ ਨੇ ਕੰਡੈਮ ਕੀਤਾ ਜਾ ਰਿਹਾ, ਕੰਡੈਮ ਕਰਨਾ ਚਾਹੀਦਾ ਹੈ, ਪਰ ਇਹਨਾਂ ਦੀ ਅੱਖਾਂ ਉਦੋਂ ਹੀ ਕਿਉਂ ਖੁੱਲਦੀਆਂ ਜਦੋਂ ਇਹ ਨਾਨ ਬੀਜੇਪੀ ਸਟੇਟ ਦੇ ਵਿੱਚ ਕੁਝ ਹੁੰਦਾ। ਹੁਣ ਤੁਸੀਂ ਜ਼ਿਕਰ ਕੀਤਾ ਦੋ ਵੱਡੇ ਕੇਸਿਸ ਮਨੀਪੁਰ, ਸ਼ੌਕਿੰਗ, ਪ੍ਰਧਾਨ ਮੰਤਰੀ ਅੱਜ ਤੱਕ ਮਨੀਪੁਰ ਨਹੀਂ ਗਏ। ਅੱਜ ਤੱਕ ਇਸ ਮੁਲਕ ਦੇ ਵਿੱਚ ਕਦੇ ਨਹੀਂ ਹੋਇਆ ਕਿ ਇੱਕ ਸਟੇਟ ਲਗਾਤਾਰ ਡਿਸਟਰਬ ਹੋਵੇ ਤੇ ਪੀਐਮ ਉੱਥੇ ਨਾ ਜਾਵੇ। ਉੱਥੇ ਜਿਹੜੀ ਔਰਤਾਂ ਦੀ ਹਾਲਤ ਹੋਈ ਉਸ ਵੇਲੇ ਸਾਰੀ ਦੁਨੀਆ ਦੇ ਵਿੱਚ ਉਹ ਕੇਸ ਡਿਸਕਸ ਹੋਏ, ਤੁਹਾਡੇ ਪ੍ਰਧਾਨ ਮੰਤਰੀ ਚੁੱਪ ਰਹੇ, ਬੀਜੇਪੀ ਵੀ ਚੁੱਪ ਰਹੀ that ਡੇ, ਕਿਉਂਕਿ ਸਰਕਾਰ ਇਹਨਾਂ ਦੀ ਸੀ ਉੱਥੇ। ਜੰਤਰ ਮੰਤਰ ਤੇ ਤੁਹਾਡੀਆਂ ਇੰਟਰਨੈਸ਼ਨਲ ਰੈਸਲਰਸ ਮੋਲੈਸਟੇਸ਼ਨ ਦੇ ਚਾਰਜ ਲਾ ਕੇ ਬੈਠੀਆਂ ਹੋਈਆਂ, ਇਨਸਾਫ ਮੰਗ ਰਹੀਆਂ, ਹਫ਼ਤਿਆਂ ਬੱਧੀ ਬੈਠੇ ਰਹੇ, ਮੋਦੀ ਜੀ ਨੇ ਮੂੰਹ ਨਹੀਂ ਖੋਲ੍ਹਿਆ। ਇਹ ਕੈਸੀ ਇਹ ਸੋਚ ਹੈ ਇਹਨਾਂ ਲੋਕਾਂ ਦੀ ਕਿ ਤੁਸੀਂ ਇਹਨਾਂ ਗੱਲਾਂ ਤੇ ਵੀ ਸਿਲੈਕਟਿਵ ਹੋ। ਜੇ ਤੁਸੀਂ ਜਿਹੜੀ ਗੱਲ ਤੁਸੀਂ ਕੱਲ ਕੀਤੀ ਹੈ, ਜੇ ਮਨੀਪੁਰ ਵੇਲੇ ਕੀਤੀ ਹੁੰਦੀ ਤੇ ਉਦੋਂ ਇਹ ਹੋਰ ਢੰਗ ਨਾਲ ਲਈ ਜਾਣੀ ਸੀਗੀ। ਚਲੋ welcome ਹੈ ਵੀ, ਲੇਕਿਨ ਇਹ ਇਸ ਢੰਗ ਨਾਲ ਨਹੀਂ ਹੋਣਾ ਚਾਹੀਦਾ ਵੀ ਕਿਤੇ ਨਾਨ ਬੀਜੇਪੀ ਚ ਹੋ ਰਿਹਾ। ਰਾਦਰ ਜਦੋਂ ਤੁਸੀਂ ਗੁਜਰਾਤ ਦੇ ਵਿੱਚ ਤੁਹਾਡੇ ਗੈਂਗ ਰੇਪ ਕਿਲਰਸ ਤੇ ਰੇਪਿਸਟ, ਜਿਨ੍ਹਾਂ ਨੂੰ ਬਾਰਾਂ ਸਾਲ ਤੋਂ ਬਾਅਦ ਜੇਲ੍ਹ ਪ੍ਰੀਮੈਚੁਰ ਰਿਲੀਜ਼ ਦੇਤੀ, ਤੇ ਜਦੋਂ ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ ਸੀ ਬੀਜੇਪੀ ਨੇ, ਉਦੋਂ ਇਹ ਲੀਡਰ ਕਿਉਂ ਚੁੱਪ ਸੀ? ਇਹ ਮੈਂਟੈਲਿਟੀ ਇਹਨਾਂ ਲੋਕਾਂ ਦੀ ਇੱਥੋਂ ਜ਼ਾਹਰ ਹੁੰਦੀ ਹੈ। ਇਹਨਾਂ ਦਾ ਇਸ ਗੱਲ ਨਾਲ ਕੋਈ ਵਾਸਤਾ ਨਹੀਂ ਕਿ ਅਪਰਾਧ ਹੋਇਆ, ਬਹੁਤ ਘਿਨਾਉਣਾ ਅਪਰਾਧ ਹੋਇਆ, ਨਹੀਂ। ਇਹ ਮੈਨੂੰ ਲੱਗਦਾ ਬਿਲਕੁਲ ਹੀ ਇਹਨਾਂ ਗੱਲਾਂ ਨੂੰ ਇਨਡਿਫਰੈਂਟ ਹੈ। ਅਪਰੋਚ ਇਹ ਹੈ ਬਈ ਕਿਹੜੇ ਇਲਾਕੇ ਦੇ ਵਿੱਚ ਹੋਇਆ, ਬਈ ਸਾਡੇ ਵਾਲੇ ਇਲਾਕੇ 'ਚ ਹੋਇਆ ਕਿ ਦੂਜਿਆਂ ਦੇ ਇਲਾਕੇ 'ਚ ਹੋਇਆ। ਇਹ ਇਹ ਅਣਮਨੁੱਖੀ ਸੋਚ ਹੈ।
ਇਹ ਤਾਂ ਦਾ ਮਤਲਬ ਫਿਰ ਆਪਦੇ ਨੂੰ ਬਚਾਉਣ ਦੇ ਲਈ ਹੋਇਆ ਨਾ, ਜਿਵੇਂ ਆਮ ਸਧਾਰਨ ਲੋਕ ਪਿੰਡ 'ਚ ਖੜ ਜਾਂਦੇ ਨੇ ਵੀ ਕਤਲ ਵੀ ਕਰਤਾ ਮੇਰੇ ਬੰਦੇ ਨੇ ਤਾਂ ਕੀ ਹੋ ਗਿਆ, ਰੇਪ ਕਰਤਾ, ਮੈਂ ਤਾਂ ਇਹਦੇ ਨਾਲ ਹੀ ਖੜੂੰਗਾ। ਜਿਹੜਾ ਜਸਟਿਸ ਦੀ ਕੁਰਸੀ ਤੇ, ਜਿਹੜਾ ਇਨਸਾਫ ਦੀ ਕੁਰਸੀ ਤੇ ਜਦੋਂ ਬੰਦਾ ਬਹਿੰਦਾ, ਵੈਸੇ ਤਾਂ ਹਰ ਇਨਸਾਨ ਤੋਂ ਵੈਸੇ ਹੀ ਡਿਮਾਂਡ ਕੀਤੀ, ਪਰ ਇਨਸਾਫ ਦੀ ਕੁਰਸੀ ਵਾਲੇ ਨੂੰ ਤਾਂ ਤਵੱਕੋ ਰੱਖੀ ਹੋ ਜਾਂਦੀ ਹੈ ਕਿ ਉਹ ਘੱਟੋ ਘੱਟ ਨਿਆਂਕਾਰੀ ਗੱਲ ਕਰਨ, ਲੱਗਣ ਵੀ ਨਿਆਂਕਾਰੀ ਹੋ ਰਹੀ ਹੈ ਗੱਲ।
ਹਾਂ, ਉਹੀ ਚੀਜ਼ ਹੈ, ਉਹੀ, ਹਾਂ,
ਲੋਕਾਂ ਨੂੰ ਜਿਵੇਂ ਕਹਿੰਦੇ ਨੇ ਇਨਸਾਫ ਹੋਣਾ ਹੀ ਨਹੀਂ ਚਾਹੀਦਾ, ਲੱਗਣਾ ਵੀ ਚਾਹੀਦਾ ਵੀ ਇਨਸਾਫ ਕਿਸੇ ਪਾਸੇ ਹੋ ਰਿਹਾ।
ਲੱਗਣਾ ਵੀ ਚਾਹੀਦਾ ਅਮੀਰ ਜੀ, ਲੱਗਣਾ ਵੀ ਚਾਹੀਦਾ ਇਨਸਾਫ। ਇਸ ਤਰ੍ਹਾਂ ਨਹੀਂ ਕਿ ਤੁਸੀਂ ਸਿਲੈਕਟਿਵ ਹੋ ਕੇ ਚੱਲੋ।
ਔਰ ਇਹੋ ਜਿਹੀਆਂ ਤਾਂ ਕਿੰਨੀਆਂ ਕੁ ਘਟਨਾਵਾਂ ਨੇ ਜਿੱਥੇ ਸੱਤਾਧਾਰੀ ਧਿਰ ਦੀ ਥਾਪੀ ਵਾਲੇ ਬੰਦਿਆਂ ਨੂੰ ਸਨਮਾਨਿਤ ਕੀਤਾ ਗਿਆ ਵੱਡੇ ਵੱਡੇ ਕ੍ਰਾਈਮ ਦੇ ਮਾਮਲੇ ਦੇ ਵਿੱਚ, ਜਿਹੜਾ ਵੀ ਕ੍ਰਾਈਮ ਉਸ ਲੈਵਲ ਦੇ ਉੱਤੇ ਆਉਂਦਾ। ਔਰ ਬ੍ਰਿਜ ਭੂਸ਼ਣ ਸਿੰਘ ਤੋਂ ਤਾਂ ਅਸਤੀਫਾ ਤੱਕ ਨਹੀਂ ਲਿਆ ਗਿਆ, ਤੁਸੀਂ ਦੇਖੋ। ਬਾਕੀ ਦੀ ਤਾਂ ਗੱਲ ਹੋ
ਪਰ ਹਮੀਰ ਜੀ, ਤੁਸੀਂ ਡਾਟਾ ਚੱਕੋ ਵੀ ਜਿਹੜੇ ਤੁਹਾਡੇ ਟੋਟਲ ਐਮਐਲਏ ਐਮਪੀਜ਼ ਹੈ, ਉਹਨਾਂ ਦੇ ਵਿੱਚੋਂ ਕਿੰਨਿਆਂ ਦੇ ਉੱਤੇ ਇਹ ਵਿਮਨ ਰਿਲੇਟਡ ਕ੍ਰਾਈਮ ਦੇ ਇਲਜ਼ਾਮ ਲੱਗੇ ਹੋਏ ਤੇ ਕੇਸ ਦਰਜ ਹੋਏ ਹੋਏ। ਹੁਣ ਇਹ ਦੋ ਤਿੰਨ ਦਿਨ ਪਹਿਲਾਂ ਇਹ ਡਾਟਾ ਰਿਲੀਜ਼ ਕਿਸੇ ਨੇ ਕੀਤਾ ਸੀਗਾ, ਕਿਸੇ ਏਜੰਸੀ ਨੇ, ਤੇ ਉਹ ਤਾਂ ਗੱਲ ਕਲੀਅਰ ਹੈ, ਜੇ ਤੁਹਾਡੇ ਜਿਹੜੇ ਲੋਕ ਚੁਣੇ ਹੋਏ ਲੋਕ ਹੈ, ਜੇ ਉਹ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਹੈਗੇ, ਇੱਥੋਂ ਅੰਦਾਜ਼ਾ ਲਾ ਲਓ।
ਜੀ। ਹਾਂ ਦੋਸਤ, ਹਾਂ ਟਿਕਟਾਂ ਤਾਂ ਫਿਰ ਤੁਸੀਂ ਉਹ ਦਿੰਦੇ ਹੋ ਉਹਨਾਂ ਨੂੰ ਨਾ, ਜਾਂ ਬਾਕੀ ਤਾਂ ਚਲੋ ਬਾਅਦ ਦੀ ਗੱਲ ਹੈ, ਜਿੱਤ ਕੇ ਜਿਵੇਂ ਆਉਂਦੇ ਨੇ।
ਯਾ।